Thank you ਵੀਰੇ।
ਪਰ ਇੱਕ ਗੱਲ ਦੀ ਹੋਰ ਮੈਂ ਤੁਹਾਡੇ ਨਾਲ ਸ਼- ਸ਼ਰਤ ਲਾ ਕੇ ਕਹਿ ਸਕਦਾ ਕਿ ਜਦੋਂ ਤੁਸੀਂ ਮੂਵੀ ਦੇਖ ਕੇ ਬਾਹਰ ਆਉਂਗੇ, ਉਹ ਜਿਹੜਾ ਚੀਤੇ ਦਾ ਕਰੈਕਟਰ ਹੈ ਉਹ ਤੁਹਾਡੇ ਜ਼ਿਹਨ ਦੇ ਵਿੱਚ ਰਹੂਗਾ ਤੇ ਇਹ ਇੱਕ ਇਦਾਂ ਦਾ ਕਰੈਕਟਰ ਬਿਲਡ ਹੋ ਜਾਊਗਾ ਤੁਹਾਡੇ ਦਿਮਾਗ ਦੇ ਵਿੱਚ। ਚਾਹੇ ਸਿੰਗਾ ਬੁੱਢਾ ਹੋ ਜਾਏ, ਤੁਹਾਨੂੰ ਯਾਦ ਰਹੂਗਾ ਕਿ ਹਾਂ ਯਾਰ, ਸਿੰਗੇ ਨੇ ਇੱਕ ਚੀਤੇ ਦਾ ਕਰੈਕਟਰ ਕਰਿਆ ਸੀ ਤੇ ਕਿਆ ਕਰੈਕਟਰ ਸੀ ਉਹ, ਤੇ ਜਿਹੜਾ ਕਿ Punjabi Aa Gaye Oye film ਦੇ ਵਿੱਚ ਸੀਗਾ। ਤੇ ਬਾਕੀ ਬਾਰਾਂ ਸਤੰਬਰ ਨੂੰ ਫਿਲਮ ਆ ਰਹੀ ਹੈ। ਡੇਟ ਅਸੀਂ ਤੁਹਾਨੂੰ ਸਾਰਿਆਂ ਨੂੰ ਰੀਜ਼ਨ ਪਤਾ ਹੀ ਹੈ ਡੇਟ ਅਸੀਂ ਕਿਉਂ ਚੇਂਜ ਕੀਤੀ ਹੈ। ਹਰੇਕ ਹਰੇਕ ਪ੍ਰੋਡਿਊਸਰਸ ਦੇ, ਡਾਇਰੈਕਟਰ ਦੀ ਮਿਹਨਤ ਲੱਗੀ ਹੁੰਦੀ ਆ ਕਿ ਆਪਾਂ ਸਾਨੂੰ ਵੀ ਆ ਕਿ ਜਲਦੀ ਜਲਦੀ ਸਾਡਾ ਵੀ, ਅ, ਪ੍ਰਿੰਸ ਵੀਰੇ ਦਾ, ਮੇਰਾ ਵੀ, ਸਾਡਾ ਵੀ ਕੰਮ ਹੋਇਆ ਬਹੁਤ ਟਾਈਮ ਤੋਂ। ਅਸੀਂ ਵੀ ਚਾਹੁੰਦੇ ਆ ਕਿ ਜਲਦੀ ਜਲਦੀ ਆ ਜਾਵੇ, ਜਲਦੀ ਜਲਦੀ ਰਿਲੀਜ਼ ਹੋਵੇ, ਬਟ ਆਪਾਂ ਆਪਣੇ ਪੰਜਾਬ ਨੂੰ ਵੀ ਦੇਖਣਾ ਹੈ। ਅਸੀਂ ਆਪ ਦਾ ਨਹੀਂ ਇਕੱਲਿਆਂ ਦਾ ਸੋਚ ਸਕਦੇ। ਆਪਾਂ ਪਹਿਲਾਂ ਪੰਜਾਬ ਨੂੰ ਰੱਖਾਂਗੇ, ਫਿਰ ਅਸੀਂ ਆਪਣਾ। ਜੇ ਲੇਟ ਹੁੰਦੀ ਮੂਵੀ ਕੋਈ ਚੱਕਰ ਨਹੀਂ, ਕੀ ਕੋਈ ਐਡਾ ਰੌਲਾ ਨਹੀਂ ਆ। ਬਸ ਆਪਣਾ ਪੰਜਾਬ ਮੂਹਰੇ ਘੈਂਟ ਵਧੀਆ, ਇੱਕ ਵਾਰ ਪੰਜਾਬ ਦੀ ਹੱਲਾਸ਼ੇਰੀ ਹੋਣੀ ਚਾਹੀਦੀ ਆ। ਆਪਾਂ ਬਸ ਇੰਨਾ ਹੀ ਆ। ਬਸ ਵਾਹਿਗੁਰੂ ਮਿਹਰ ਕਰੇ ਆਈ ਤੇ ਤੁਹਾਡਾ ਧੰਨਵਾਦ ਹੈ ਇਹ।